ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਜਿਹੜੀ ਕਿ ਨਿਰੰਤਰ ਸੇਵਾਵਾਂ ਦੇ ਵਿੱਚ ਸੰਗਤ ਦੇ ਸਹਿਯੋਗ ਸਦਕਾ ਜੁਟੀ ਹੋਈ, ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਪਿੰਡ ਕੜਿਆਲ ਦੇ ਵਿੱਚ ਸੇਵਾਵਾਂ ਕਰਨ ਆਏ ਹਾਂ, ਜਿੱਥੇ ਕਿ ਕਿਸਾਨਾਂ ਵੀਰਾਂ ਦੀਆਂ ਨਵੀਆਂ ਫਸਲਾਂ ਵਾਸਤੇ ਜੋ ਵੀ ਲੋੜੀਂਦਾ ਸਮਾਨ ਹੈ ਉਹਨਾਂ ਤੱਕ ਪਹੁੰਚਾਇਆ ਜਾ ਰਿਹਾ ਤੇ ਸੰਗਤ ਦੇ ਸਹਿਯੋਗ ਸਦਕਾ ਪਹੁੰਚਾਇਆ ਜਾ ਰਿਹਾ। ਆਓ ਅੱਜ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਹਨ ਉਹਨਾਂ ਦੇ ਬੋਲ ਵੀ ਤੁਹਾਨੂੰ ਸੁਣਾਉਣੇ ਹਨ ਕਿ ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਕਿਵੇਂ ਨਿਰੰਤਰ ਸੇਵਾਵਾਂ ਦੇ ਵਿੱਚ ਜੁਟੀ ਹੋਈ ਹੈ। ਇਹ ਜਿਹੜਾ ਅੰਮ੍ਰਿਤਸਰ ਦੇ ਪਿੰਡ ਕੜਿਆਲ ਦੇ ਜਿਹੜੇ ਕਿ ਵਾਸੀ ਹਨ, ਆਓ ਇਹਨਾਂ ਤੋਂ ਵੀ ਵਿਚਾਰ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਜੀ, ਇਹ ਐਜੂਕੇਟ ਪੰਜਾਬ ਸੰਸਥਾ ਜਿਹੜੀ ਹੈ ਨਾ, ਇਹ ਸਾਡੀ ਬੜੀ ਮਦਦ ਕਰ ਰਹੀ ਆ, ਕਿਉਂਕਿ ਇਹਨਾਂ ਡੀਜ਼ਲ ਖਾਦ ਸਾਨੂੰ ਦੇ ਕੇ ਹੋਰ ਵੀ ਬਣਦੀਆਂ ਸਹੂਲਤਾਂ ਬਹੁਤ ਦਿੱਤੀਆਂ ਨੇ ਤੇ ਕਰ ਰਹੀ ਆਉਣ ਵਾਲੀ ਜਿਹੜੀ ਆਪਣਾ ਹਾੜੀ ਦੀ ਫਸਲ ਵਾਸਤੇ ਇਹ ਜਿਹੜੀ ਸਾਨੂੰ ਡੀਜ਼ਲ ਤੇ ਖਾਦ ਦੇ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਜਿਹੜੀ ਕਿ ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਨੇ ਵਾਅਦਾ ਕੀਤਾ ਸੀ ਜਦੋਂ ਤੁਹਾਡਾ ਪਿੰਡ ਗੋਦ ਲਿਆ ਤੇ ਹਰ ਸਮੱਸਿਆਵਾਂ ਦਾ ਹੱਲ ਹੋ ਰਿਹਾ?
ਬਿਲਕੁਲ ਜੀ ਬਿਲਕੁਲ, ਜੋ 4 ਤੋਂ ਸ਼ੁਰੂ ਹੋਏ ਆ, ਜੋ ਲੋੜੀਂਦੀ ਸ਼ੈ ਸਾਰੀ ਭੇਜ ਰਹੇ ਆ। ਜਿਵੇਂ ਜਿਵੇਂ ਸਮਾਂ ਆਈ ਗਿਆ ਤਿਵੇਂ ਤਿਵੇਂ ਭੇਜੀ ਜਾ ਰਹੇ ਆ। ਚਲੋ ਗਾਂਹ ਵੀ ਇਸੇ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਲੋੜ ਪਈ ਉਸੇ ਤਰ੍ਹਾਂ ਪਹੁੰਚਾਈ ਜਾਣਗੇ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੀ ਬਾਂਹ ਫੜੀ ਜਾਣਗੇ।
ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਐਜੂਕੇਟ ਪੰਜਾਬ ਪ੍ਰੋਜੈਕਟ ਸੰਸਥਾ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਸੇਵਾਵਾਂ ਦੇ ਵਿੱਚ ਯੋਗਦਾਨ ਪਾਉਂਦੇ ਚਾਹੁੰਦੇ ਆ, ਜਿਹੜੇ ਪਾ ਰਹੇ ਆ, ਉਹਨਾਂ ਦੇ ਪਰਿਵਾਰਾਂ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜਿਹੜੇ ਕਿ ਨਿਰੰਤਰ ਸੇਵਾਵਾਂ ਵਿੱਚ ਯੋਗਦਾਨ ਪਾ ਰਹੇ ਨੇ?
ਅਸੀਂ ਤੇ ਅਰਦਾਸ ਕਰਦੇ ਹਾਂ ਜਿਹੜੇ ਸੇਵਾ ਕਰ ਰਹੇ ਆ ਉਹਨਾਂ ਦੀ ਮਹਾਰਾਜ ਚੜ੍ਹਦੀ ਕਲਾ ਕਰੇ, ਦਿਨ ਦੁੱਗਣੀ ਤੇ ਰਾਤ ਚੌਗਣੀ ਉਹਨਾਂ ਨੂੰ ਤਰੱਕੀ ਬਖਸ਼ੇ ਮਹਾਰਾਜ, ਦਰੋਂ ਕੋਲੋਂ ਨਾਮਦਾਨ ਦੀਆਂ ਦਾਤਾਂ ਬਖਸ਼ਣ, ਇਹ ਤੋਂ ਵੱਡੀ ਕੋਈ ਦਾਤ ਨਹੀਂ। ਤੇ ਗੁਰਸਿੱਖੀ ਜੀਵਨ ਬਿਤਾਉਣ ਤੇ ਆਪਣੇ ਗੁਰੂ ਦੇ ਨਾਲ, ਆਪਣੇ ਇਸ਼ਟ ਦੇ ਨਾਲ ਜੁੜੇ ਰਹਿਣ ਤੇ ਇਸੇ ਤਰ੍ਹਾਂ ਜਿਹੜੀ ਸਮਾਜ ਸੇਵਾ ਕਰਦੇ ਰਹਿਣ ਤੇ ਚੜ੍ਹਦੀਆਂ ਕਲਾਂ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਜੂਕੇਟ ਪੰਜਾਬ ਪ੍ਰੋਜੈਕਟ ਹੜ੍ਹ ਪੀੜਤਾਂ ਲਈ ਸੇਵਾ ਜੋ ਕਰਨ ਆਏ NRI ਵੀਰ ਆ ਲੁਧਿਆਣਾ ਤੋਂ, ਹੋਰ ਸਾਰੇ ਜਿਹੜੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਸ ਵੇਲੇ ਪੰਜਾਬ ਦੇ ਹੜ੍ਹ ਪੀੜਤਾਂ ਦੇ ਲੋਕਾਂ ਦੀ ਸੇਵਾ ਵਿੱਚ ਆਣ ਕੇ ਇੱਕ ਕਿਸਮ ਦੀ ਬਾਂਹ ਫੜੀ ਹੈ, ਜਿਹਦੇ ਨਾਲ ਬਾਂਹ ਫੜਨ ਦਾ ਮਤਲਬ ਇਹ ਹੁੰਦਾ ਵਾ ਜਿਵੇਂ ਕਿ ਬੰਦਾ ਕੋਈ ਡਿੱਗਿਆ ਹੋਵੇ ਉਸ ਨੂੰ ਉਠਾਉਣਾ ਤੇ ਉਹਦੀ ਮਦਦ ਹੁੰਦੀ ਆ। ਤੇ ਇਹਨਾਂ ਨੇ ਇੱਕ ਉਠਾਉਣ ਦੀ ਮਦਦ ਜਿੱਥੇ ਆਪਾਂ ਕਰਦੇ ਹਾਂ ਵੀ ਸਰੀਰਕ ਤੌਰ 'ਤੇ, ਉੱਥੇ ਇਹਨਾਂ ਨੇ ਐਜੂਕੇਸ਼ਨ ਬੋਰਡ ਨੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਆਪਣੀ ਜੇਬ ਦੇ ਵਿੱਚੋਂ ਅੰਗਾਂ ਸਾਕਾਂ ਤੋਂ, ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਸੰਬੰਧੀਆਂ ਤੋਂ, ਆਪਣੇ ਜਿੰਨੇ ਵੀ ਹੋਰ ਵੀ ਆਪਣੇ ਸੇਵਾਦਾਰ ਨਾਲ ਲੈ ਕੇ ਦੇਸ਼ਾਂ ਵਿਦੇਸ਼ਾਂ ਤੋਂ ਸੇਵਾ ਲੈ ਕੇ ਇਕੱਠੀ ਕਰਕੇ, ਆਮ ਬੰਦੇ ਦਾ ਕੰਮ ਨਹੀਂ ਹੈ ਇਹ, ਬੜੀ ਮਹਾਰਾਜ ਦੀ ਕਿਰਪਾ ਹੈ ਜਿਨ੍ਹਾਂ ਨੇ ਐਡੇ ਵੱਡਾ ਸੰਯੋਗ ਇਕੱਠਾ ਕਰਕੇ ਤੇ ਇਹਨਾਂ ਲੋਕਾਂ ਵਾਸਤੇ, ਸਾਡੇ ਵਾਸਤੇ ਡੀਜ਼ਲ ਲੈ ਕੇ ਆਏ ਨੇ, ਖਾਦ ਲੈ ਕੇ ਆਏ ਨੇ, ਹੋਰ ਸਮੱਗਰੀ ਲੈ ਕੇ ਆਏ ਨੇ। ਜਿਉਂ ਦੇ ਹੜ੍ਹ ਆਏ ਨੇ ਉਦੋਂ ਤੋਂ ਹੀ ਇਹ ਸੇਵਾ ਵਿੱਚ ਜੁਟੇ ਹੋਏ ਨੇ। ਅਸੀਂ ਤੇ ਇਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਮਹਾਰਾਜ ਕਿਰਪਾ ਕਰਨ, ਬਹੁਤ ਬਹੁਤ ਜਿਹੜਾ ਆਪਣੇ ਵੱਲੋਂ ਮਹਾਰਾਜ ਆਸ਼ੀਰਵਾਦ ਬਖਸ਼ਣ, ਜਿਹਦੇ ਕਰਕੇ ਇਹਨਾਂ ਦੇ ਤੰਦਰੁਸਤੀਆਂ ਵੀ ਮਹਾਰਾਜ ਬਖਸ਼ਣ, ਅੱਗੇ ਤੋਂ ਸੇਵਾ ਕਰਨ ਦੇ ਹੋਰ ਬਲ ਬਖਸ਼ਣ, ਕੀਤੀ ਹੋਈ ਸੇਵਾ ਇਹਨਾਂ ਦੀ ਮਹਾਰਾਜ ਸੇਵਾ ਵਿੱਚ ਆਪਣੇ ਲੇਖੇ ਵਿੱਚ ਲਾਉਣ। ਇੰਨੇ ਬਚਨਾਂ ਦੇ ਨਾਲ ਮੈਂ ਆਪਾਂ ਧੰਨਵਾਦ ਕਰਦਾ ਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਡੀਜ਼ਲ ਦੀ ਸੇਵਾ ਕਰਵਾ ਰਹੇ ਹਾਂ ਗੁਰੂ ਨਾਨਕ ਚੈਰੀਟੇਬਲ ਟਰਸਟ ਤੇ ਸਿੱਖ ਏਡ ਸਕਾਟਲੈਂਡ ਵੱਲੋਂ। ਉਹਨਾਂ ਸੰਗਤਾਂ ਦਾ ਅਸੀਂ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਮਾਇਆ ਦੇ ਕੇ ਸਾਨੂੰ ਇੱਥੇ ਨਿਵਾਜਿਆ, ਇੱਥੇ ਭੇਜਿਆ। ਜਦੋਂ ਇੱਥੇ ਆ ਕੇ ਦੇਖਿਆ ਕਿ ਹੜ੍ਹਾਂ ਦੇ ਹਾਲਾਤ ਵਿੱਚ ਬਹੁਤ ਬੁਰੀ ਤਰ੍ਹਾਂ ਪਾਣੀ ਵਿੱਚ ਝੋਨਾ ਝੋਨੇ ਦੇ ਉੱਤੋਂ ਦੀ ਵਗ ਰਿਹਾ ਔਰ ਉਸ ਖੇਤਾਂ ਦੇ ਵਿੱਚ ਖੜਾ ਔਰ ਸੁੱਕ ਨਹੀਂ ਰਿਹਾ ਸੀਗਾ। ਅਸੀਂ ਉਸ ਵਕਤ ਕੁਛ ਨਹੀਂ ਕੀਤਾ ਸੀਗਾ, ਹੁਣ ਜ਼ਰੂਰਤ ਪੈਣੀ ਹੈ ਕਿਉਂਕਿ ਹੁਣ ਮੁੜ ਕੇ ਫਿਰ ਕੰਮ ਦੁਬਾਰਾ ਸ਼ੁਰੂ ਹੋਇਆ। ਜਿਹੜੇ ਝੋਨੇ ਸੜ ਗਏ ਆ ਜਾਂ ਖੇਤੀਬਾੜੀ ਮੁੜ ਕੇ ਸ਼ੁਰੂ ਹੋਈ ਆ, ਉਹਦੇ ਤੇ ਗੁਰੂ ਨਾਨਕ ਚੈਰੀਟੇਬਲ ਟਰਸਟ ਤੇ ਸਿੱਖ ਏਡ ਸਕਾਟਲੈਂਡ ਵਾਲਿਆਂ ਨੇ ਇਹਨਾਂ ਐਜੂਕੇਟ ਪੰਜਾਬ ਵਾਲਿਆਂ ਦੇ ਨਾਲ ਰਲ ਕੇ ਅਸੀਂ ਇਹਨਾਂ ਦਾ ਕੀਤਾ ਹੋਇਆ ਕੰਮ ਜਿਹੜਾ ਘਰ ਘਰ ਜਾ ਕੇ ਇਹਨਾਂ ਨੇ ਜ਼ਮੀਨ ਦੀਆਂ ਫਰਦਾਂ ਦੇਖ ਕੇ, ਫਰਦਾਂ ਤੋਂ ਕਿੰਨੇ ਘਮਾਂ ਜ਼ਮੀਨ ਹੈਗੀ ਆ, ਜਿਹੜੇ ਤਕਰੀਬਨ ਗਰੀਬ ਸੀਗੇ 8-10 ਤੋਂ ਥੱਲੇ ਥੱਲੇ, 8-10 ਏਕੜ ਤੋਂ ਥੱਲੇ ਥੱਲੇ ਜ਼ਮੀਨ ਜਿਹੜੀ ਆ, ਉਹਨਾਂ ਨੂੰ ਇਹੋ ਡੀਜ਼ਲ ਵੰਡਿਆ ਜਾ ਰਿਹਾ ਤੇ ਢੇਰ ਵੰਡਿਆ ਜਾ ਰਿਹਾ। ਅੱਜ ਇਸ ਜਿਵੇਂ ਤੁਸੀਂ ਦੇਖ ਰਹੇ ਹੋ ਟਰੈਕਟਰਾਂ ਦੀ ਬਾਰੀ ਸਿਰ ਬਾਰੀ ਆ ਰਹੀ ਹੈ ਤੇ ਸਾਰੇ ਪਿੰਡ ਨੂੰ ਇਸ ਪਿੰਡ ਵਿੱਚ ਡੀਜ਼ਲ ਦਿੱਤਾ ਜਾ ਰਿਹਾ। ਤੇ ਇਹਦੇ ਬਾਅਦ ਜਦੋਂ ਹਫ਼ਤੇ 10 ਦਿਨਾਂ ਤੇ ਢੇਰ ਦੇਣਾ ਉਹ ਵੀ ਦੇਵਾਂਗੇ ਕਰਾਂਗੇ। ਉਹ ਉੱਥੇ ਦੇਖ ਰਹੇ ਸੀਗੇ ਹੁਣ ਇਹ ਬੰਦਾ ਇੱਕ ਟਰੈਕਟਰ ਲੈ ਕੇ ਡੀਜ਼ਲ ਲਿਆ ਤਾਂ ਉਹਨੇ ਵਹਾਈ ਸ਼ੁਰੂ ਕਰ ਦਿੱਤੀ ਆ। ਸੋ ਅਸੀਂ ਇਸ ਦੇ ਨਾਲ ਨਾਲ ਐਜੂਕੇਟ ਪੰਜਾਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਰੀਕੀ ਦੇ ਨਾਲ ਘਰਾਂ ਵਿੱਚ ਜਾ ਕੇ ਸਾਰਾ ਬਾਇਓਡਾਟਾ ਲਿਖ ਕੇ ਪਿੰਡ ਦੇ ਸਰਪੰਚ ਤੋਂ ਵੀ ਪੁੱਛਿਆ, ਨਾਲ ਪਿੰਡ ਦੇ ਹੋਰ ਸੱਜਣਾ ਤੋਂ ਵੀ ਪੁੱਛਿਆ। ਕਈ ਵਾਰੀ ਇੱਦਾਂ ਹੁੰਦਾ ਕਿ ਸਰਪੰਚ ਇੱਕ ਸਾਈਡ ਦੀ ਗੱਲ ਕਰ ਜਾਂਦੇ, ਪਰ ਇਹਨਾਂ ਨੇ ਦੋਨਾਂ ਪਾਸਿਆਂ ਤੋਂ ਪੁੱਛ ਕੇ ਬਾਇਓਡਾਟਾ ਤਿਆਰ ਕੀਤਾ ਤੇ ਫਿਰ ਹੁਣ ਸਰਪੰਚ ਦੇ ਵੀ ਸਾਈਨ ਹੋਏ, ਪੁਰਾਣੇ ਸਰਪੰਚ ਦੇ ਵੀ ਸਾਈਨ ਹੋਏ। ਇਸ ਤਰ੍ਹਾਂ ਬਾਇਓਡਾਟਾ ਤਿਆਰ ਕਰਕੇ ਹੁਣ ਉਹਨਾਂ ਨੂੰ ਰਸੀਦਾਂ ਦਿੱਤੀਆਂ ਕਿ ਕਿੰਨੇ ਘਰ ਵਿੱਚ ਕਿੰਨੀ ਜ਼ਮੀਨ ਹੈ ਤੇ ਉਹਨੂੰ ਕਿੰਨੇ ਲੀਟਰ ਡੀਜ਼ਲ ਦੇਣਾ। ਇਸ ਤਰ੍ਹਾਂ ਟਰੈਕਟਰਾਂ ਵਿੱਚ ਪਵਾ ਕੇ ਜਾ ਰਹੇ ਆ ਜਾਂ ਟਰੈਕਟਰਾਂ ਤੋਂ ਵੱਧ ਵੀ ਜਿਹਨਾਂ ਨੂੰ ਦੇਣਾ ਉਹ ਨਾਲ ਕੰਟੇਨਰ ਹੈਗੇ, ਕੰਟੇਨਰਾਂ ਵਿੱਚ ਵੀ ਡੀਜ਼ਲ ਦੇ ਰਹੇ ਆ। ਤੋ ਇੱਥੇ ਤਾਂ ਇਸ ਵੇਲੇ ਇਦਾਂ ਲੱਗਦਾ ਕਿ ਜਦ ਟਰੈਕਟਰਾਂ ਦਾ ਮੇਲਾ ਲੱਗਾ ਹੁੰਦਾ। ਤੇ ਚਲੋ ਇਹਨਾਂ ਵੀਰਾਂ ਦਾ ਮੌਕੇ ਸਿਰ ਇਹਨਾਂ ਨੂੰ ਡੀਜ਼ਲ ਮਿਲ ਜਾਊਗਾ, ਆਪਣੇ ਬਹਾਈ ਦਾ ਕੰਮ ਸ਼ੁਰੂ ਹੋ ਕੇ ਕਣਕ ਬੀਜ ਲੈਣਗੇ ਤੇ ਆਉਣ ਵਾਲਾ ਜਿਹੜਾ ਅਪ੍ਰੈਲ ਹੋਗਾ, ਹੋਪਫੁਲੀ ਭਾਗਾਂ ਭਰਿਆ, ਸੁਖੀ ਭਰਿਆ ਹੋਵੇ। ਇਹ ਸਾਰੀ ਇਹਨਾਂ ਤਿੰਨਾਂ ਸੁਸਾਇਟੀਆਂ ਦੀ ਬਦੌਲਤ ਇਹ ਕੰਮ ਹੋ ਰਿਹਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਪਿੰਡਾਂ ਦੀ ਜ਼ਿੰਮੇਵਾਰੀ ਲਿੱਤੀ ਗਈ ਸੀ ਸਾਂਭ ਸੰਭਾਲ ਦੀ, ਤੇ ਅੱਜ ਉਹਨਾਂ ਪਿੰਡਾਂ ਦੇ ਵਿੱਚ ਆ ਤੁਸੀਂ ਇਕੱਠ ਦੇਖ ਸਕਦੇ ਹੋ ਕਿਸਾਨ ਭਰਾਵਾਂ ਦਾ, ਤੇ ਇਹਨਾਂ ਨੂੰ ਅਗਲੀ ਖੇਤੀ ਵਾਸਤੇ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ, ਲੋੜੀਂਦਾ ਸਮਾਨ ਹੈ, ਉਹ ਅੱਜ ਦਿੱਤਾ ਜਾਣਾ ਹੈ। ਤੇ ਆਓ ਅੱਜ ਆਪਾਂ ਗੱਲ ਕਰਦੇ ਹਾਂ ਇਹਨਾਂ ਪਿੰਡਾਂ ਇਸ ਪਿੰਡ ਦੇ ਕਿਸਾਨ ਵੀਰਾਂ ਨਾਲ, ਤਾਂ ਜੋ ਪਤਾ ਲੱਗੇ ਵੀ ਇਹਨਾਂ ਨੂੰ ਕੀ ਚੀਜ਼ਾਂ ਦੀ ਲੋੜ ਸੀ, ਤੇ ਇਹਨਾਂ ਨਾਲ ਜੋ ਵੀ ਐਜੂਕੇਟ ਪੰਜਾਬ ਪ੍ਰੋਜੈਕਟ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਪਹੁੰਚਿਆ ਹੈ ਜੀ। ਤੇ ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਵੀ ਵੀਰ ਕਿਸਾਨਾਂ ਵਾਸਤੇ ਪਹੁੰਚੇ ਹਨ ਪੰਜਾਬ ਪ੍ਰੋਜੈਕਟ ਵੱਲੋਂ, ਉਹ ਬਹੁਤ ਹੀ ਵਿਸ਼ੇਸ਼ ਉਪਰਾਲਾ ਉਹਨਾਂ ਨੇ ਕੀਤਾ ਹੈ ਔਰ ਤਹਿ ਦਿਲੋਂ ਕੀਤਾ ਹੈ।
ਹਾਂਜੀ,
ਬੜੀ ਹੀ ਤਨਦੇਹੀ ਦੇ ਨਾਲ ਸੇਵਾ ਜੋ ਕਰ ਰਹੇ ਹਨ। ਅੱਜ ਤੱਕ ਜਦੋਂ ਦਾ ਹੜ੍ਹ ਆਇਆ ਏ, ਕਿਸੇ ਸਰਕਾਰ ਦਾ ਕੋਈ ਕਰਿੰਦਾ, ਕੋਈ ਮੰਤਰੀ, ਕੋਈ MLA, ਕਿਸੇ ਨੇ ਆਣ ਕੇ ਇਸ ਤਰ੍ਹਾਂ ਦੀ ਸਾਰ ਨਹੀਂ ਲਈ ਜਿੰਨੀ ਸਾਰ ਇਹ ਪੰਜਾਬ ਪ੍ਰੋਜੈਕਟ ਵੱਲੋਂ ਨਗਰਾਂ ਦੇ ਵਿੱਚ ਜਾ ਕੇ ਸੇਵਾ ਕੀਤੀ ਜਾ ਰਹੀ ਹੈ। ਇਸ ਕਰਕੇ ਕਿਉਂਕਿ ਇਹਨਾਂ ਵੀਰਾਂ ਦਾ ਵੀ ਆਪਾਂ ਨੂੰ, ਕਿਉਂਕਿ ਜਿਹੜੇ ਵੀਰ ਸਹਾਇਕ ਨੇ ਉਹ ਸਹਾਇਤਾ ਵੀ ਕਰਨ ਇਹਨਾਂ ਵੀਰਾਂ ਦੀ ਕਰਨ, ਕਿਉਂਕਿ ਇਹ ਜਿਸ ਤਰ੍ਹਾਂ ਕਰ ਰਹੇ ਨੇ। ਹੁਣ ਇੱਕ ਕਿਸਾਨ ਨੂੰ ਇੱਕ ਕਿੱਲੇ ਪ੍ਰਤੀ ਇੱਕ ਗੱਟਾ ਜਿਹੜਾ ਇਹ DAP ਦਾ ਦਿੱਤਾ ਜਾ ਰਿਹਾ, 12 ਲੀਟਰ ਪ੍ਰਤੀ 1 ਲੀਟਰ ਜਿਹੜਾ ਇਹ ਕਿੱਲਾ ਉਹ ਡੀਜ਼ਲ ਦਿੱਤਾ ਜਾ ਰਿਹਾ ਹੈ। ਤੇ ਇਸ ਹਿਸਾਬ ਦੇ ਨਾਲ ਜਿੰਨੀ ਵੀ, ਕਿਉਂਕਿ ਬਹੁਤ ਜ਼ਿਆਦਾ ਮਾਇਆ ਬਣਦੀ ਹੈ, ਇਸ ਕਮੇਟੀ ਦੀ ਜਿਹੜਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਪਿੰਡ ਕੜਿਆਲ ਦੇ ਵਿੱਚ ਆਣ ਕੇ ਇਹ ਸਾਰੀਆਂ ਸੰਗਤਾਂ ਦੇ ਜਿਨ੍ਹਾਂ ਜਿਹੜੇ ਹੜ੍ਹ ਪੀੜਤ ਹਨ, ਜਿਨ੍ਹਾਂ ਦਾ ਨੁਕਸਾਨ ਹੋਇਆ ਏ, ਉਹਨਾਂ ਦੀ ਬਹੁਤ ਸਹਾਇਤਾ ਕੀਤੀ। ਇਸ ਤਰ੍ਹਾਂ ਦਾ ਇਹ ਸਹਾਇਤਾ ਲੈ ਕੇ ਅਜੇ ਤੱਕ ਕੋਈ ਵੀ ਸਾਡੇ ਪਿੰਡ ਵਿੱਚ ਨਹੀਂ ਪਹੁੰਚਿਆ। ਜਿਹੜਾ ਆਉਂਦਾ ਰਿਹਾ ਉਹ ਬਾਹਰ ਹੂਟਰ ਵਜਾ ਕੇ ਹੀ ਪਿੰਡ ਦਾ ਘੇਰਾ ਘੇਰਾ ਕੱਤ ਕੇ ਚਲੇ ਜਾਂਦਾ ਰਿਹਾ। ਸੋ ਬਹੁਤ ਬਹੁਤ ਧੰਨਵਾਦ ਹੈ ਇਸ ਪੰਜਾਬ ਪ੍ਰੋਜੈਕਟ ਜੋ ਕਮੇਟੀ ਮੰਨ ਲਓ ਜਾਂ ਕੋਈ ਸੰਸਥਾ ਮੰਨ ਲਓ, ਜਿਨ੍ਹਾਂ ਵੱਲੋਂ ਸੇਵਾ ਕੀਤੀ ਜਾ ਰਹੀ ਵੱਖ-ਵੱਖ ਪਿੰਡਾਂ ਦੇ ਵਿੱਚ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਅਸੀਂ, ਕਿਉਂਕਿ ਇਹਨਾਂ ਨੇ ਜਿਹੜੀ ਹੈ ਲੋੜ ਵੇਲੇ ਜਦੋਂ ਕਹਿੰਦੇ ਕੋਈ ਬਾਂਹ ਫੜ ਲਵੇ ਉਹਦੇ ਵਰਗਾ ਭਾਈ ਕੋਈ ਨਹੀਂ ਹੁੰਦਾ। ਇਹਨਾਂ ਲੋੜ ਵੇਲੇ ਇਹਨਾਂ ਡੁੱਬੇ ਹੋਏ ਕਿਸਾਨਾਂ ਦਾ ਆਣ ਕੇ ਸਾਰ ਲਈ ਹੈ, ਇਹਨਾਂ ਦਾ ਸਾਥ ਦਿੱਤਾ ਹੈ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਕਿ ਐਜੂਕੇਟ ਪੰਜਾਬ ਪ੍ਰੋਜੈਕਟ ਬਹੁਤ ਲੰਬੇ ਸਮੇਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਨਿਭਾ ਰਿਹਾ, ਜਿਸ ਤਹਿਤ 6200 ਏਕੜ ਜ਼ਮੀਨ ਦੀ ਰੱਖ ਰਖਾਵ ਦੀ ਬਿਜਾਈ ਦੀ ਸੇਵਾ ਵਾਸਤੇ ਐਜੂਕੇਟ ਪੰਜਾਬ ਪ੍ਰੋਜੈਕਟ ਸੇਵਾ ਨਿਭਾ ਰਿਹਾ। ਤੇ ਸਾਡਾ ਜੀ ਅਸੀਂ ਬੱਚਿਆਂ ਦੀ ਪੜ੍ਹਾਈ ਕੱਟ ਲਈ ਠੀਕ ਹੈ, ਅਸੀਂ ਫਸਲ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ ਤੇ ਇਸ ਤਹਿਤ ਅੱਜ ਪਿੰਡ ਘੜਿਆਲ ਰਾਜਾ ਸਾਂਸੀ ਦੇ ਸਾਡੀ ਸੰਸਥਾ ਵੱਲੋਂ ਇੱਥੇ ਡੀਜ਼ਲ ਦੇ ਲੰਗਰ ਗੁਰੂ ਨਾਨਕ ਟਰਸਟ ਸਕਾਟਲੈਂਡ ਤੇ ਸਿੱਖ ਏਡ ਸਕਾਟਲੈਂਡ ਵੱਲੋਂ ਤੇ ਰਲ ਮਿਲ ਕੇ ਸੇਵਾ ਨਿਭਾਈ ਜਾ ਰਹੀ ਹੈ। ਤੇ ਜਿਹਦੇ 'ਚ ਪਿੰਡ ਘੜਿਆਲ, ਪਿੰਡ ਨੇਪਾਲ ਦੇ ਜਿਹੜੇ ਕਿਸਾਨ ਵੀਰ ਜਿਨ੍ਹਾਂ ਦੀ ਫਸਲਾਂ ਦੀ ਮਾਰ ਕਰਕੇ ਤੇ ਫਸਲਾਂ ਖਰਾਬ ਹੋਈਆਂ ਨੇ ਹੜ੍ਹਾਂ ਦੀ ਮਾਰ ਕਰਕੇ, ਪਿੰਡ ਘੜਿਆਲ ਤੇ ਪਿੰਡ ਨੇਪਾਲ ਜਿਹੜੇ ਜਿੱਥੇ ਹੜ੍ਹਾਂ ਦੀ ਮਾਰ ਕਰਕੇ ਫਸਲਾਂ ਖਰਾਬ ਹੋਈਆਂ ਨੇ, ਉਹਨਾਂ ਦੀ ਫਸਲਾਂ ਵਾਸਤੇ ਡੀਜ਼ਲ, DAP ਤੇ ਯੂਰੀਆ ਦੀ ਸੇਵਾ ਨਿਭਾਈ ਜਾ ਰਹੀ ਹੈ। ਜਿਵੇਂ ਤੁਸੀਂ ਵੇਖ ਰਹੇ ਹੋ ਇਹ ਸਾਰੇ ਟਰੈਕਟਰ ਲੱਗੇ ਜੀ ਤੇ ਹਰ ਇੱਕ ਵੀਰ ਨੂੰ ਉਹਦਾ ਡਾਟਾ ਬਣਾਇਆ ਜਾ ਰਿਹਾ। ਡਾਟੇ ਦੇ ਤਹਿਤ ਪਰ ਏਕੜ ਦੇ ਹਿਸਾਬ ਦੇ ਨਾਲ 12 ਲੀਟਰ ਡੀਜ਼ਲ ਦਿੱਤਾ ਜਾ ਰਿਹਾ ਤਾਂ ਕਿ ਇਹ ਆਪਣੀ ਫਸਲਾਂ ਦੀ ਬਿਜਾਈ ਦੁਬਾਰਾ ਕਰ ਸਕਣ ਜੀ, ਕਿਉਂਕਿ ਜਦੋਂ ਕਿਸਾਨ ਨੂੰ ਫਸਲ ਦੀ ਸਪੋਰਟ ਮਿਲ ਜਾਂਦੀ ਹੈ ਤੇ ਉਹ ਫਿਰ ਖੜਾ ਵੀ ਹੋ ਸਕਦਾ ਹੈ ਜੀ, ਕਿਉਂਕਿ ਜਦੋਂ ਕਿਸਾਨ ਨੂੰ ਫਸਲ ਦੀ ਬਿਜਾਈ ਦੀ ਸਪੋਰਟ ਕੀਤੀ ਜਾਏਗੀ ਤੇ ਉਹ ਖੜਾ ਹੋ ਸਕਦਾ ਜੀ। ਤੇ ਨਾਲ ਹੀ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਪਰਿਵਾਰ ਨੇ ਇਹਨਾਂ ਪਿੰਡਾਂ ਦੇ ਤੇ ਉਹਨਾਂ ਦੇ ਬੱਚਿਆਂ ਦੀ ਵਿੱਦਿਆ ਦੀ ਫੀਸ ਸੀ, ਬੱਚਿਆਂ ਦੀ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈ, ਜਿਹੜੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਹੈ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਸਾਂਭੇ ਜਾ ਰਹੇ ਹੈ, ਉਹਨਾਂ ਦੇ ਬੱਚਿਆਂ ਦੀ ਫੀਸ ਵੀ 6 ਮਹੀਨੇ ਦੀ ਟਿਲ 31 ਮਾਰਚ 2025 ਤੱਕ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਦਿੱਤੀ ਜਾਏਗੀ।
ਜੀ, ਕਿਹੜੀ ਜਗ੍ਹਾ ਤੇ ਆਏ ਜੇ ਤੇ ਕਿਹੜੀ ਸੰਸਥਾ ਵੱਲੋਂ ਕੀ ਸੇਵਾ ਕੀਤੀ ਜਾ ਰਹੀ ਹੈ?
ਹਾਂਜੀ, ਦਾਸ ਦਾ ਨਾਮ ਜਸਵਿੰਦਰ ਸਿੰਘ ਖਾਲਸਾ, ਇੰਗਲੈਂਡ ਤੋਂ, ਤੇ ਮੇਰੇ ਨਾਲ ਵੀਰ ਆਏ ਆ ਸਕਾਟਲੈਂਡ ਤੋਂ, ਜਿਹੜੇ ਵੀ ਇੱਕ ਯੂਕੇ ਦਾ ਹਿੱਸਾ ਹੈ, ਤੇ ਆਪਾਂ ਰਲ ਕੇ ਸੇਵਾ ਕਰ ਰਹੇ ਹਾਂ ਇੱਥੇ। ਜਿਵੇਂ ਪੰਜਾਬ 'ਚ ਹੜ੍ਹ ਆਏ ਆ ਪਿਛਲੇ ਤਕਰੀਬਨ 1.5 ਮਹੀਨੇ ਤੋਂ ਐਜੂਕੇਟ ਪੰਜਾਬ ਪ੍ਰੋਜੈਕਟ ਸੇਵਾ ਕਰ ਰਿਹਾ, ਤੇ ਇਹ ਗੁਰੂ ਨਾਨਕ ਚੈਰੀਟੇਬਲ ਟਰਸਟ ਵਾਲੇ ਵੀਰ ਵੀ ਐਤਕੀ ਆਏ ਆ ਸਾਡੇ ਨਾਲ ਰਲ ਕੇ। ਆਪਾਂ ਇੱਥੇ ਟਰੈਕਟਰ ਵਾਲਿਆਂ ਜਿਹਨਾਂ ਦੀ ਜ਼ਮੀਨਾਂ 'ਚ ਖਰਾਬ ਹੋ ਗਈਆਂ ਸਾਰੀਆਂ ਬਿਲਕੁਲ, ਤੇ ਉਹਨਾਂ ਨੂੰ ਜੋ ਚੀਜ਼ ਦੀ ਲੋੜ ਹੈਗੀ ਹੈ ਇਸ ਸੰਸਥਾ ਵੱਲੋਂ ਦਿੱਤੀ ਜਾ ਰਹੀ ਹੈ। ਇਹਨਾਂ ਦੀ ਸੰਸਥਾ ਔਰ ਸਾਡੀ ਸੰਸਥਾ ਮਿਲ ਕੇ ਸੇਵਾ ਕਰ ਰਹੀ ਹੈ, ਔਰ ਇਹ ਪੰਜਾਬ ਦੇ ਵਿਚਕਾਰ ਬਹੁਤ ਲੋੜ ਹੈ, ਔਰ ਅਸੀਂ ਇਹ ਸੇਵਾ ਗੁਰੂ ਸਾਹਿਬ ਕਰਵਾ ਰਹੇ ਆ, ਕਿਉਂਕਿ ਅਖੀਰਲੇ ਸਵਾਸ ਤੱਕ ਇੱਥੇ ਸੇਵਾ ਕਰਨੀ ਕਰਨੀ ਹੈ, ਕਿਉਂਕਿ ਇੱਕ ਫਰਜ਼ ਹੈ ਆਪਣਾ ਇਨਸਾਨ ਦਾ, ਕਿਉਂਕਿ ਸਾਡੇ ਗੁਰੂਆਂ ਨੇ ਵੀ ਸਾਨੂੰ ਸਿਖਾਇਆ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। 60 ਸਾਲ ਦਾ ਸਮਾਂ ਇੰਗਲੈਂਡ ਦੇ ਉੱਤੇ ਲਗਾ ਕੇ ਤੇ ਹੁਣ ਅਖੀਰਲੇ ਸਵਾਸਾਂ ਤੱਕ ਇਹ ਸੇਵਾ ਕਰ ਰਹੇ ਹਾਂ, ਗੁਰੂ ਸਾਹਿਬ ਕਰਾ ਰਹੇ। ਜਿੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਮੇਨ ਸੇਵਾ ਤਾਂ ਬੱਚਿਆਂ ਨੂੰ ਪੜ੍ਹਾਈਆਂ ਕਰਾਈ ਦੀ ਵੀ ਆਉਣ ਵਾਲੀ ਪਨੀਰੀ ਸਾਂਭੀਏ, ਪਰ ਉੱਥੇ ਹੁਣ ਹੜ੍ਹ ਆ ਗਿਆ ਤੇ ਫਿਰ ਇਹ ਵੀ ਸੇਵਾ ਹੀ ਹੈ। ਸੋ ਇਹ ਬੱਚਿਆਂ ਦੀਆਂ ਫੀਸਾਂ ਵੀ ਦਿੱਤੀਆਂ ਜਾ ਰਹੀਆਂ ਨੇ, ਇਹਨਾਂ ਬੱਚਿਆਂ ਦੇ ਘਰਾਂ ਘਰਾਂ ਨੂੰ ਵੀ ਠੀਕ ਕਰਾਇਆ ਜਾ ਰਿਹਾ ਹੈ। ਅੱਜ ਅਸੀਂ ਖਾਦ ਤੇ ਡੀਜ਼ਲ ਤੇ ਇੱਦਾਂ ਦੀਆਂ ਸੇਵਾਵਾਂ ਲੈ ਕੇ ਮੇਰੇ ਵੀਰ ਵੀ ਨਾਲ ਆਏ ਆ ਸਕਾਟਲੈਂਡ ਤੋਂ। ਸੋ ਆਪਾਂ ਚੱਲ ਰਲ ਮਿਲ ਕੇ ਸੇਵਾ ਕਰ ਰਹੇ ਹਾਂ, ਔਰ ਇਹ ਸੇਵਾ ਬਹੁਤ ਲੋੜ ਹੈ। ਔਰ ਜਿਹੜੇ ਜਿਹੜੇ ਸਹਿਯੋਗੀ ਆ ਸਾਡੇ, ਇਹਨਾਂ ਦੇ ਵੀ ਸਹਿਯੋਗੀ ਸਾਰੀ ਦੁਨੀਆ 'ਚ ਬੈਠੇ ਆ।
ਕਿੰਨਾ ਡੀਜ਼ਲ ਕਿੰਨਾ ਦਿੱਤਾ ਜਾ ਰਿਹਾ?
ਡੀਜ਼ਲ ਅੱਜ ਕਿੰਨਾ ਕੁ ਆ ਰਿਹਾ, ਮੇਰੇ ਨਾਲ ਟੀਮ ਹੈ ਪੂਰੀ ਮੇਰੀ, ਇਹ ਤੁਹਾਨੂੰ ਸਭ ਕੁਝ ਦੱਸਣਗੇ, ਕਿਉਂਕਿ ਮੈਨੂੰ ਸਾਰਾ ਕੁਝ ਨਹੀਂ, ਵੇਰਵਾ ਸਾਰਾ ਨੱਚੀ ਪੂਰਾ ਚਿੱਠਾ ਬਣਾਇਆ ਤਰੀਕੇ ਨਾਲ ਬਈ ਹਰ ਜਿਸ ਬੰਦੇ ਦੀ 1 ਏਕੜ ਜ਼ਮੀਨ ਹੈ, ਉਹਨੂੰ ਇੰਨਾ ਡੀਜ਼ਲ, ਜਿਹਦੀ ਜ਼ਿਆਦਾ ਹੈ ਉਹ ਇੰਨਾ ਡੀਜ਼ਲ, ਐਸਾ ਕਰਕੇ ਅੱਜ ਵੰਡਿਆ ਜਾ ਰਿਹਾ ਜੀ। ਹਾਂ, ਹੋਰ
ਥੋੜਾ ਅੱਗੇ ਆ ਜਾਓ, ਇੱਕ ਮਿੰਟ।
ਇਹਨਾਂ ਵੀ ਇਹਨਾਂ ਨੂੰ ਬੜੀ ਕਰੋ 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 ਕਰੋ, ਦੱਸੋ ਦੱਸੋ।
ਮੈਂ ਦੱਸਦਾ, ਮੈਂ 8500 ਲੀਟਰ ਡੀਜ਼ਲ ਦੇਣ ਲੱਗਿਆ।
ਓਕੇ, ਠੀਕ ਹੈ।
ਤੁਹਾਨੂੰ ਕਹੇ ਪਹਿਲੇ ਤੁਸੀਂ ਦੇ ਦਿੰਦੇ ਨਾ, ਸਾਨੂੰ ਵੀ ਕਲੀਅਰ ਹੋ ਜਾਂਦਾ ਕਿੰਨਾ ਕੀ ਹੈ। ਇੱਧਰ ਕਰ ਲਾ ਪਹਿਲੇ, ਫਿਰ ਸਵਾਲ ਆਪਾਂ ਵੀ ਪਤਾ ਲੱਗ ਜਾਏਗਾ ਕੀ।
ਇਹਦੇ ਕਰ
ਹਾਂ, ਫਿਰ ਉਸ ਹਿਸਾਬ ਨਾਲ ਆਪਾਂ ਵੀ ਸਵਾਲ ਕਰ
ਜੀ। ਮਾਈਕ ਦੱਸ ਦੇਣਾ ਨਾਲ ਇਹਨਾਂ ਦੱਸ ਦੇਣਾ ਵੀਰਾਂ ਨੂੰ। ਕੋਈ ਨਾ ਕਰ ਹੋ ਜਾਣਾ।
ਲਾਈਏ ਰਿਕਾਰਡਿੰਗ?
ਹਾਂਜੀ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਰਾਜਦੀਪ ਸਿੰਘ ਹੈ ਜੀ ਤੇ ਮੈਂ ਐਜੂਕੇਟ ਪੰਜਾਬ ਪ੍ਰੋਜੈਕਟ ਦੀ ਸੇਵਾ ਨਿਭਾ ਰਿਹਾ ਜੀ।
ਅੱਜ ਕਿਸ ਜਗ੍ਹਾ ਤੇ ਡੀਜ਼ਲ ਕਿੰਨਾ ਦਿੱਤਾ ਜਾ ਰਿਹਾ ਤੇ ਕਿੰਨੇ ਪਿੰਡਾਂ 'ਚ ਜਾ ਰਿਹਾ ਤੇ ਕੀ ਕੀ ਹੈਗੀ ਸਾਰੀ ਸੇਵਾ ਦਾ?
ਬੇਸਿਕਲੀ ਅਸੀਂ ਅੰਮ੍ਰਿਤਸਰ ਦੇ ਦੋ ਪਿੰਡਾਂ ਦੀ ਸੇਵਾ ਨਿਭਾ ਰਹੇ ਹਾਂ ਜੀ, ਇੱਕ ਕੜਿਆਲ ਤੇ ਇੱਕ ਨੇਪਾਲ। ਇਹਨਾਂ ਦੋ ਪਿੰਡਾਂ ਦੀ ਜ਼ਮੀਨ ਜਿਨ੍ਹਾਂ ਦੀ ਫਸਲਾਂ ਖਰਾਬ ਹੋਈਆਂ ਨੇ, ਫਸਲਾਂ ਵਾਸਤੇ ਅੱਜ ਦਾ ਡੀਜ਼ਲ ਤੇ ਯੂਰੀਆ ਦਿੱਤਾ ਜਾ ਰਿਹਾ ਹੈ। ਇਹ ਤੋਂ ਬਾਅਦ ਡੀਏਪੀ ਦੀ ਸੇਵਾ ਵੀ ਨਾਲ ਹੋਏਗੀ ਜੀ।
ਡੀਜ਼ਲ ਕਿੰਨਾ ਦਿੱਤਾ ਜਾ ਰਿਹਾ ਤੇ ਕਿੰਨੇ ਪਿੰਡਾਂ 'ਚ ਜਾਏਗਾ ਡੀਜ਼ਲ?
ਇਹ ਡੀਜ਼ਲ ਦੋ ਪਿੰਡਾਂ 'ਚ 8500 ਲੀਟਰ ਡੀਜ਼ਲ ਘੱਟੋ ਘੱਟ ਜਿਹੜਾ ਹੈਗਾ ਦੋ ਪਿੰਡਾਂ ਨੂੰ ਜਾਣ ਵਿੱਚ ਜੀ।
ਜੀ, ਤੇ ਇਸ ਤੋਂ ਇਲਾਵਾ ਹੋਰ ਵੀ ਇਸੇ ਤਰੀਕੇ ਸੇਵਾ ਰਹੇਗੀ ਹੜ੍ਹ ਪੀੜਤ ਇਲਾਕਿਆਂ 'ਚ?
ਵੀਰ ਜੀ, ਐਜੂਕੇਟ ਪੰਜਾਬ ਪ੍ਰੋਜੈਕਟ ਟੋਟਲ 12 ਪਿੰਡਾਂ ਦੀ ਸੇਵਾ ਨਿਭਾ ਰਿਹਾ ਜੀ। ਜੇ ਕੋਈ ਦੋ ਪਿੰਡ ਇੱਧਰ ਦੇ ਨੇ, ਬਾਕੀ ਪਿੰਡ ਇੱਥੇ ਫਿਰੋਜ਼ਪੁਰ ਇਲਾਕੇ ਦੇ ਨੇ ਜੀ। ਉੱਥੇ ਵੀ ਅਸੀਂ ਸਾਡੇ ਕੋਲ ਟੋਟਲ 6200 ਏਕੜ ਜ਼ਮੀਨ ਹੈ, ਜਿਹਦੀ ਵਾਹੀ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਲਿੱਤੀ ਹੈ ਜੀ। ਤੇ ਨਾਲ ਜਿਹੜੇ ਬੱਚੇ ਪੜ੍ਹਾਈ ਕਰਨਾ ਚਾਹੁੰਦੇ ਆ, ਫਸਲਾਂ ਬਰਬਾਦ ਹੋ ਗਈਆਂ, ਮਾਪੇ ਫੀਸ ਨਹੀਂ ਭਰ ਪਾਉਣਗੇ, ਤੇ ਉਹਨਾਂ ਦੀ ਵਿੱਦਿਆ ਵਾਸਤੇ ਵੀ ਸੇਵਾ ਕੀਤੀ ਜਾਏਗੀ। ਸਾਡਾ ਇੱਕ ਸਲੋਗਨ ਹੈ ਜੀ ਕਿ ਫਸਲ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ, ਇਹ ਦੋਨੋਂ ਚੀਜ਼ਾਂ ਕਿਸਾਨ ਨੂੰ ਖੜਾ ਕਰ ਦੇਣਗੀਆਂ ਜੀ।
ਮੱਝਾਂ ਗਾਂ ਦੀਆਂ ਹੈ।
ਆਓ ਜੀ।
ਅੱਗੇ ਅੱਗੇ ਕਰੋ ਥੋੜਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਹਾਂਜੀ।
ਠੀਕ ਹੈ ਜੀ।
ਹਾਂਜੀ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੇਲ ਸਿੰਘ ਧਾਮੀ, ਮੈਂ ਇੰਗਲੈਂਡ ਸਕਾਟਲੈਂਡ ਤੋਂ ਆਇਆ ਤੇ ਉੱਥੋਂ ਦੀਆਂ ਸੰਗਤਾਂ ਨੂੰ ਜਦੋਂ ਹੜ੍ਹਾਂ ਦਾ ਪਤਾ ਲੱਗਾ, ਉਹਨਾਂ ਸੰਗਤਾਂ ਨੇ ਬਹੁਤ ਜੋਸ਼ ਦੇ ਨਾਲ ਗੁਰਦੁਆਰਿਆਂ ਦੇ ਵਿੱਚ ਪੈਸਾ ਮਾਇਆ ਇਕੱਠੀ ਕੀਤੀ ਤੇ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ ਕਿ ਤੁਸੀਂ ਆਪ ਜਾ ਕੇ ਹੱਥੀਂ ਸੇਵਾ ਕਰਵਾ ਕੇ ਆਓ। ਇਹ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਜਿਹਨਾਂ ਪਰਿਵਾਰਾਂ ਦੀ ਜ਼ਮੀਨ ਸਾਰੀ ਫਸਲ ਤਬਾਹ ਹੋ ਗਈ ਆ, ਉਹ ਉੱਠਣ ਜੋਗੇ ਨਹੀਂ, ਉਹਨਾਂ ਦੀ ਬੈਕ ਬੋਨ ਜਿਹੜਾ ਹੈਗਾ ਉਹ ਹੈਗੀ ਖੇਤੀ। ਖੇਤੀ ਦੇ ਵਿੱਚ ਹੁਣ ਸਾਨੂੰ ਥੋੜ੍ਹੀ ਥੋੜ੍ਹੀ ਮਦਦ ਕਰ ਰਹੇ ਆ ਕਿ ਡੀਜ਼ਲ ਪਵਾ ਕੇ ਫਸਲ ਬੀਜ ਹੋ ਜਾਵੇ ਤਾਂ ਉਹ ਪਰਿਵਾਰ ਮੁੜ ਕੇ ਆਪਣੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਤੇ ਇਹ ਵੀਰ ਵੀ ਸਾਡੇ ਨਾਲ ਹਨ, ਇਹ ਸਿੱਖ ਏਡ ਸਕਾਟਲੈਂਡ, ਅਸੀਂ ਗੁਰੂ ਨਾਨਕ ਚੈਰੀਟੇਬਲ ਸਕਾਟਲੈਂਡ, ਦੋਨੇ ਇੱਕ ਸ਼ਹਿਰ ਤੋਂ ਹਾਂ ਤੇ ਦੋਨਾਂ ਨੇ ਰਲ ਕੇ ਸੇਵਾ ਕਰਵਾਈ ਹੈ ਡੀਜ਼ਲ ਦੀ ਤੇ ਬਿਜਾਈ ਵਾਸਤੇ ਦੀ ਵੀ ਦੀ। ਹਾਂਜੀ।
ਤੇ ਹੋਰ ਵੀ ਇਸ ਤੋਂ ਇਲਾਵਾ ਸੇਵਾਵਾਂ ਜਾਰੀ ਰਹਿਣ?
ਹਾਂਜੀ, ਅਸੀਂ ਹੋਰ ਇਸ ਤੋਂ ਬਾਅਦ ਹਾਲੇ ਦੇਖਾਂਗੇ ਗਾਹਾਂ ਅੱਗੇ ਸਿਆਲ ਆ ਰਿਹਾ, ਕੱਪੜੇ ਲੱਤੇ ਦੀ, ਕੰਬਲਾਂ ਦੀ, ਜਿਸ ਤਰ੍ਹਾਂ ਦੇ ਸਾਨੂੰ ਲੱਗੇਗਾ ਪਿੰਡਾਂ ਜਾ ਕੇ ਪਤਾ ਕਰਾਂਗੇ, ਜਿਸ ਕੇ ਦੀ ਜ਼ਰੂਰਤ ਹੈ ਅਸੀਂ ਉਹ ਸੇਵਾ ਹਾਲੇ ਕਰਨ ਨੂੰ ਤਿਆਰ ਹਾਂ, ਹਾਲੇ ਇੱਥੇ ਹੀ ਹੈਗੇ ਹਾਂ।
ਤੇ ਜਾਂਚ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ ਪਿੰਡਾਂ 'ਚ ਇਸ ਚੀਜ਼ ਦੀ?
ਜਾਂ ਇਸ ਅਸੀਂ ਇਹ ਸਾਡੇ ਬੜੇ ਭਾਈ ਹਨ, ਇਹਨਾਂ ਨੇ ਸਾਰਾ ਜਾਇਜ਼ਾ ਲਿਆ। ਅਸੀਂ ਇਹਨਾਂ ਦੇ ਜਾਇਜ਼ੇ ਦੇ ਉੱਤੋਂ ਸਰਪੰਚ ਨਾਲ ਹੈਗੇ, ਪਿੰਡ ਦੇ ਹੋਰ ਬੁੱਧੀਜੀਵ ਨਾਲ ਹੈਗੇ, ਸਾਰਿਆਂ ਤੋਂ ਪਤਾ ਕੀਤਾ ਇਹਨਾਂ ਦੇ ਕਿੰਨੀ ਜ਼ਮੀਨ ਹੈਗੀ ਹੈ। ਬਾਈ ਫਰਦਾਂ ਤੋਂ ਪਤਾ ਕਰਕੇ ਫਰਦਾਂ ਦੇ ਉੱਤੇ ਜਿਹੜੇ ਗਰੀਬ ਪਰਿਵਾਰ ਹੈਗੇ ਆ, 8, 10, ਜਾਂ ਏਕੜ ਤੋਂ ਥੱਲੇ, ਉਹਨਾਂ ਨੂੰ ਇਹ ਡੀਜ਼ਲ ਦਿੱਤਾ ਜਾ ਰਿਹਾ, ਜਿਹੜੇ ਕਿ ਗਾਹਾਂ ਉੱਠਣਾ ਬੜਾ ਮੁਸ਼ਕਲ ਹੋ ਜਾਂਦਾ। ਉਸ ਪਰਿਵਾਰਾਂ ਨੂੰ ਥੋੜ੍ਹੀ ਜਿਹੀ ਹੁਣ ਮਦਦ ਹੋ ਜਾਏ, ਗਾਹਾਂ ਫਸਲ ਉਹਨਾਂ ਦੀ ਹੋ ਜਾਊਗੀ, ਉਹਨਾਂ ਨੂੰ ਫਿਰ ਜੀਣਾ ਜਰਾ ਸੌਖਾ ਹੋ ਜਾਏਗਾ। ਤੇ ਅੱਗੇ ਵੀ 19 2 ਸਾਲ ਪਹਿਲਾਂ ਹੋਏ ਹੜ੍ਹ ਆਏ, ਇਸ ਕਾਰਨ ਦੋ ਵਾਰੀ ਹੜ੍ਹ ਦੀ ਮਾਰ ਥੱਲੇ ਆ ਗਏ ਆ। ਲਗਾਤਾਰ ਇਸ ਤਰ੍ਹਾਂ ਦੇ ਨਾਲ ਉਹਨਾਂ ਤੋਂ ਉੱਠਣਾ ਬੜਾ ਮੁਸ਼ਕਲ ਹੋ ਜਾਂਦਾ।
ਠੀਕ।